ਤੁਸੀਂ ਦੱਸੋ ਕਿਹੜੀ ਖਾਣੀ ਤੁਸੀਂ, ਜਿਹੜੀ ਤੁਸੀਂ ਕਹੋਗੇ ਨਾ ਉਹੀ ਚੱਕ ਲਾਂਗੇ ਅਸੀਂ। ਆ ਜਿੰਨੀ ਫਿਸ਼ ਲੱਗੀ ਹੋਈ ਆ ਸਿਰਫ ਤੁਹਾਡੇ ਲਈ ਹੈ, ਛੋਟੀ ਤੋਂ ਲੈ ਕੇ ਵੱਡੀ ਤੱਕ। ਜਿਹੜੀ ਖਾਣੀ ਆ ਦੱਸ ਦਿਓ, ਰੇਟ ਸਾਹਮਣੇ ਆ, ਉਹਦੀ ਪਰਵਾਹ ਨਹੀਂ ਕਰਨੀ ਤੁਸੀਂ। ਇਹ ਸਾਡੇ ਵੱਲੋਂ ਤੁਹਾਨੂੰ ਸਬਸਕ੍ਰਾਈਬਰ ਜਿਹੜਾ ਚੈਨਲ ਕਰੂਗਾ ਨਾ, ਚੈਨਲ ਨੂੰ ਸਬਸਕ੍ਰਾਈਬ, ਉਹਦੇ ਵਾਸਤੇ ਫ੍ਰੀ ਆ ਫਿਸ਼ ਇਹ। ਤੇ ਦੱਸੋ ਕਿਹੜੀ ਫਿਸ਼ ਖਾਣੀ ਇਹਨਾਂ 'ਚ, ਦੱਸ ਦਿਓ ਕਮੈਂਟ ਕਰਕੇ। ਲੱਗੇ ਆ ਜੀ ਅਸੀਂ ਹੁਣ ਸੰਤਰੇ, ਜਾਣੀ ਕਿ ਔਰੰਜ ਬਾਰਾਂ ਕਿਲੋ, ਤਿੰਨ ਰੁਪਈਏ ਨੂੰ ਕਿਲੋ ਆ।
ਕਿੰਨੇ ਪਾਉਣੇ?
ਮੁੱਕਣੇ ਸਾਡੇ ਦੋਵਾਂ ਕੋਲ, ਅਸੀਂ ਦੋਵੇਂ ਭਰਾ ਇਕੱਠੇ ਤੇ ਰਹਿੰਦੇ ਆ। ਲਓ ਜੀ ਔਰੰਜ ਦੇਖੋ ਤੁਸੀਂ, ਇੱਧਰ ਸੇਬਾਂ ਦਾ ਹਾਲ ਦੇਖੋ ਕੀ ਕਰਦੇ, ਕਿੱਦਾਂ ਰਜਾਈ ਚ ਲੁਕੇ ਆ।
ਸੇ ਵਾਧੂ ਆ।
ਹੈਗਾ ਜੁੰਮੇ ਦਾ ਤੇ ਅੱਜ ਅਸੀਂ ਲੈ ਲਏ ਆ ਫਲਾਫਿਲ, ਤੁਹਾਨੂੰ ਦਿਖਾਉਂਦੇ ਆ। ਇਦਾਂ ਦਾ ਕੁਛ ਇਹਨਾਂ ਨੇ ਪਾ ਕੇ ਦਿੱਤਾ, ਦੱਸਣੇ। ਆ ਗਿਆ ਬਿੱਲ ਕਟਾਉਣ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਤੁਹਾਡਾ ਸਵਾਗਤ ਹੈ Goraya vlogger ਦੇ ਚੈਨਲ ਦੇ ਵਿੱਚ ਫਿਰ ਤੋਂ। ਤੇ ਅੱਜ ਅਸੀਂ ਜੁੰਮੇ ਦਾ ਦਿਨ ਸੀ, ਤਰੀਕ ਅੱਜ ਕਿੰਨੀ ਗਗਨ? ਨੌ ਤਰੀਕ ਆ ਤੇ ਜੁੰਮੇ ਦਾ ਦਿਨ ਸੀ ਤੇ ਚੱਲੇ ਆ ਸਵੇਰ ਸਵੇਰ ਕੁਝ ਖਾਣ ਪੀਣ ਸ਼ਹਿਰ ਨੂੰ। ਕਹਿੰਦਾ ਫਿਲਾਫਿਲ ਆ ਕਿ ਇੱਧਰ ਦੀ, ਜਿੱਦਾਂ ਦੇ ਆਪਣੇ ਨਹੀਂ ਹੁੰਦੇ ਇੰਡੀਆ ਦੇ ਵਿੱਚ, ਜਿਹਨੂੰ ਅਸੀਂ ਗੁਲਗੁਲੇ ਕਹਿ ਦਿੰਦੇ ਆ, ਤੇ ਉਸੇ ਸੇਮ ਸੇਮ ਹੈ, ਬਸ ਕਲਰ ਹੋ ਰਿਹਾ। ਤੇ ਇੱਥੇ ਹੋਏ ਦੁਬਈ ਵਾਲੇ ਸ਼ੇਖ ਜਿਹੜੇ ਉਹਨੂੰ ਫਿਲਾਫਿਲ ਕਹਿੰਦੇ ਆ, ਤੇ ਲੈਂਦੇ ਆ, ਉਹ ਖਾਂਦੇ ਆ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਦਾ ਉਹ ਹੁੰਦੇ ਆ, ਕਿੱਦਾਂ ਦੇ ਹਿਸਾਬ ਕਿਤਾਬ ਆ ਦੁਬਈ ਵਾਲਿਆਂ ਦੇ ਖਾਣ ਪੀਣ ਦਾ। ਤੇ ਠੀਕ ਹੈ ਜੀ, ਹੁਣ ਅਸੀਂ ਚੱਲੇ ਆ ਚਾਈਨਾ ਕੈਂਪ ਨੂੰ, ਉੱਥੇ ਜਾ ਕੇ ਚੀਜ਼ਾਂ ਮਿਲਦੀਆਂ ਖਾਣ ਪੀਣ ਦੀਆਂ। ਤੇ ਮਿਲਦੇ ਆ ਤੁਹਾਨੂੰ ਵੀਡੀਓ ਵਿੱਚ, ਬਣੇ ਰਹੋ ਜੀ। ਓਕੇ ਜੀ, ਬੰਦ ਕਰ। ਪੈਕਿੰਗ ਤੇ ਦੇਖੋ ਸਾਰੀ, ਜਿੰਨੀ ਵੀ ਸਾਰੀ ਅਰਬੀ ਦੇ ਵਿੱਚ ਇਹਨਾਂ ਲਿਖਿਆ। ਤੇ ਇਦਾਂ ਦੇ ਹੁੰਦੇ ਆ ਇਹ, ਇਹਨਾਂ ਨੂੰ ਕਹਿੰਦੇ ਆ ਫਿਲਾਫਿਲ ਦੁਬਈ ਦੇ ਵਿੱਚ। ਤੇ ਦੇਖੋ ਤੁਸੀਂ ਦੇਖ ਸਕਦੇ ਵੀਡੀਓ ਵਿੱਚ ਕਾਫੀ ਆ, ਦੋਵਾਂ ਜਾਣੇ, ਦੋ ਜਣੇ ਹੈਗੇ, ਸਾਡਾ ਰੱਜ ਹੋ ਜਾਣਾ। ਤੇ ਨਾਲ ਉਹਨਾਂ ਨੇ ਕੀ ਦਿੰਦੇ ਆ ਇਹ ਇਹ ਕੀ ਆ? ਇਹ ਨਾਲ ਦਿੱਤਾ ਇਹਨਾਂ ਨੇ ਅਚਾਰ, ਇਦਾਂ ਦੇ ਦੋ ਪੈਕਟ ਦੇ ਦਿੱਤੇ ਅਚਾਰ ਦੇ। ਤੇ ਨਾਲ ਇੱਕ ਆਹ ਦਹੀਂ ਦੀ ਡੱਬੀ ਛੋਟੀ ਜੀ, ਪਤਾ ਨਹੀਂ ਇਹ ਖੋਲ ਕੇ ਦੇਖਦੇ ਆ ਕੀ ਇਹਦੇ ਵਿੱਚ ਹੈ। ਤੇ ਨਾਲ ਹਾਂਜੀ ਗਾਇਜ਼, ਤੇ ਹੁਣ ਅਸੀਂ ਆ ਗਏ ਆ ਚਾਈਨਾ ਕੈਂਪ, ਜੋ ਕਿ ਮਸ਼ਹੂਰ ਆ ਬਨਿਆਸ ਦਾ, ਅਬੂ ਧਾਬੀ ਦੇ ਵਿੱਚ ਮਸ਼ਹੂਰ ਚਾਈਨਾ ਕੈਂਪ ਆ। ਇਹਦੇ ਅੰਦਰ ਹੀ ਮਦੀਨਾ ਹਾਈਪਰ ਮਾਰਕੀਟ ਆ ਤੇ ਸਭ ਕੁਝ ਸਸਤਾ ਮਿਲਦਾ ਵਾ।
ਸਾਰਾ ਕੁਝ ਮਿਲਦਾ, ਸਬਜ਼ੀ ਸਬਜ਼ੀ ਲਓ, ਦੁੱਧ ਲਓ, ਤਿੰਨਾਂ ਰੁਪਈਆਂ ਦਾ ਹਰ ਇੱਕ ਚੀਜ਼ ਮਿਲਦੀ ਆ।
ਦੁੱਧ ਲਓ, ਜੋ ਹਰ ਇੱਕ ਸਮਾਨ ਇੱਥੋਂ ਸਸਤਾ ਲੱਭਦਾ ਵਾ, ਜੋ ਕਿ ਹਰ ਇੱਕ ਬੰਦੇ ਨੂੰ ਬਹੁਤ ਹੀ ਚੰਗਾ ਲੱਗੂਗਾ ਤੇ ਆਸਾਨ ਲੱਗੂਗਾ ਤੇ ਉਹਦੀ ਬਚਤ ਹੋਏਗੀ। ਇੱਦਾਂ ਦੀ ਮਾਰਕੀਟ ਤੇ ਐਂਟਰੈਂਸ ਆ। ਹੁਣ ਚੱਲਦੇ ਆ ਮਾਰਕੀਟ ਦੇ ਅੰਦਰ ਤੇ ਦਿਖਾਉਂਦੇ ਆ ਤੁਹਾਨੂੰ ਮਾਰਕੀਟ 'ਚ ਕਿਹੜੇ ਕਿਹੜੇ ਆਫਰ ਲੱਗੇ ਹੋਏ ਆ। ਉਹ ਜੀ ਆ ਗਏ ਅਸੀਂ ਮਾਰਕੀਟ ਦੇ ਅੰਦਰ ਤਾਂ ਲੈਨੇ ਆ ਸਮਾਨ। ਸ਼ੁਰੂਆਤ ਕਰਦੇ ਆ ਅਸੀਂ ਪਹਿਲਾਂ ਚਿਕਨ ਤੋਂ। ਲੈ ਲਓ ਬਈ ਜਿਹੜਾ ਚਿਕਨ ਉਹ ਪਿੱਛੇ ਹੀ ਸਹੀ ਸਾਦੀਆ ਵਾਲਿਆਂ ਦਾ। ਚੱਕਦੇ ਆ ਮੁਰਗੀ ਇੱਕ, ਦੋ ਅਸੀਂ ਜਾਣੇ ਆ ਤੇ ਇੱਕ ਮੁਰਗੀ ਲੈ ਜਾਂਦੇ ਆ। ਕਿਹੜੀ ਚੱਕਣੀ ਗਗਨ?
ਤੇਰਾ ਕਿਹੜੀ ਲੈਣੀ?
ਆਹ ਸਹੀ ਵਾਧੂ ਆਪਣੀ ਇਹ। ਤੇ ਇਹਦਾ ਪ੍ਰਾਈਸ ਹੈਗਾ ਜੋ ਤੇਰਾਂ ਦਰਾਮ। ਤੁਸੀਂ ਜਿੰਨੇ ਇੱਥੇ ਸਮਾਨ ਆ, ਦੁੱਧ ਜਿੰਨਾ ਵੀ ਇੱਥੇ ਹੈ, ਯਾਨੀ ਕਿ ਇਹ ਨਹੀਂ ਕਿ ਜਾਂ ਕੋਈ ਪੰਜਾਬ ਵਾਂਗੂ ਡੇਅਰੀ ਤੇ ਜਾਣਾ ਪਊਗਾ ਤੁਹਾਨੂੰ, ਆਹ ਸਾਰੀਆਂ ਕੈਨੀਆਂ ਦੇ ਵਿੱਚ ਦੁੱਧ ਮਿਲੂਗਾ। ਇੱਧਰ ਵੱਡੀ ਕੈਨੀ ਤੇ ਛੋਟੀ ਉੱਤੇ ਛੋਟੀ, ਉਹ ਤੋਂ ਛੋਟੀ, ਸਭ ਤੋਂ ਲਾਈਨ ਬਾਈ ਲਾਈਨ ਸਾਰੇ ਲਿਖਿਆ ਆ, ਲਾਈਆਂ ਹੋਈਆਂ ਇਹਨਾਂ ਨੇ, ਤੇ ਤੁਸੀਂ ਲੈ ਸਕਦੇ ਹੋ। ਅਦਰਕ ਹੈ ਨਹੀਂ, ਗਗਨ ਕਹਿਣ ਡਿਆ ਸਾਡਾ ਅਦਰਕ, ਮੈਂ ਕਿਹਾ ਲੈ ਲਾ, ਪਾ ਲਾ ਤੂੰ। ਤੜਕੇ ਦਾ ਸਮਾਨ ਸਾਰਾ ਰੈਡੀ ਹੋਣਾ ਚਾਹੀਦਾ ਵਾ, ਫੇਰ ਹੀ ਗੱਲ ਬਣਦੀ। ਕਟਿੰਗ ਦੱਸੋ ਦੱਸੋ ਤੁਸੀਂ ਕਿੱਦਾਂ ਕਟਾਈ ਹੈ ਗਗਨ ਨੇ ਅੱਜ, ਗਗਨ ਗੁਰਦਾਸਪੁਰੀਏ ਨੇ। ਗਗਨ, ਕਿੱਦਾਂ, ਠੀਕ ਹੈ ਇਹ? ਵਧੀਆ ਅਦਰਕ ਆ, ਸਹੀ ਹੈ, ਸਹੀ ਹੈ। ਲਸਣ ਹੈਗਾ? ਚੱਲ ਸਹੀ। ਘਰ ਦਾ ਸਮਾਨ ਹੀ ਤੁਹਾਨੂੰ ਪਤਾ ਹੀ ਆ ਦੋਸਤੋ, ਲੈਣਾ ਹੀ ਪੈਂਦਾ। ਕੀ ਦੱਸੋ ਕਿਹੜੀ ਖਾਣੀ ਤੁਸੀਂ, ਜਿਹੜੀ ਤੁਸੀਂ ਕਹੋਗੇ ਨਾ ਉਹੀ ਚੱਕ ਲਾਂਗੇ ਅਸੀਂ। ਆ ਜਿੰਨੀ ਫਿਸ਼ ਲੱਗੀ ਹੋਈ ਆ ਸਿਰਫ ਤੁਹਾਡੇ ਲਈ ਹੈ, ਛੋਟੀ ਤੋਂ ਲੈ ਕੇ ਵੱਡੀ ਤੱਕ। ਜਿਹੜੀ ਖਾਣੀ ਆ ਦੱਸ ਦਿਓ, ਰੇਟ ਸਾਹਮਣੇ ਆ, ਉਹਦੀ ਪਰਵਾਹ ਨਹੀਂ ਕਰਨੀ ਤੁਸੀਂ। ਇਹ ਸਾਡੇ ਵੱਲੋਂ ਤੁਹਾਨੂੰ ਸਬਸਕ੍ਰਾਈਬਰ ਜਿਹੜਾ ਚੈਨਲ ਕਰੂਗਾ ਨਾ, ਚੈਨਲ ਨੂੰ ਸਬਸਕ੍ਰਾਈਬ, ਉਹਦੇ ਵਾਸਤੇ ਫ੍ਰੀ ਆ ਫਿਸ਼ ਇਹ। ਤੇ ਦੱਸੋ ਕਿਹੜੀ ਫਿਸ਼ ਖਾਣੀ ਇਹਨਾਂ 'ਚ, ਦੱਸ ਦਿਓ ਕਮੈਂਟ ਕਰਕੇ। ਲੱਗੇ ਆ ਜੀ ਅਸੀਂ ਹੁਣ ਸੰਤਰੇ, ਜਾਣੀ ਕਿ ਔਰੰਜ ਬਾਰਾਂ ਕਿਲੋ, ਤਿੰਨ ਰੁਪਈਏ ਨੂੰ ਕਿਲੋ ਆ।
ਕਿੰਨੇ ਪਾਉਣੇ?
ਮੁੱਕਣੇ ਸਾਡੇ ਦੋਵਾਂ ਕੋਲ, ਅਸੀਂ ਦੋਵੇਂ ਭਰਾ ਇਕੱਠੇ ਤੇ ਰਹਿੰਦੇ ਆ। ਲਓ ਜੀ ਔਰੰਜ ਦੇਖੋ ਤੁਸੀਂ, ਇੱਧਰ ਸੇਬਾਂ ਦਾ ਹਾਲ ਦੇਖੋ ਕੀ ਕਰਦੇ, ਕਿੱਦਾਂ ਰਜਾਈ 'ਚ ਲੁਕੇ ਆ।
ਛੇ ਵਾਧੂ ਆ।
ਦੇਖੋ ਕਿੰਨਾ ਸਮਾਨ ਲੱਗਿਆ ਹੋਇਆ। ਤੇ ਲੱਗੇ ਅਸੀਂ ਹੁਣ ਇੱਥੋਂ ਥੋੜੇ ਬਦਾਮ ਲੈਣ ਤੇ ਕਾਜੂ ਲੈਣ। ਤੇ ਸਾਹਮਣੇ ਹੈਗਾ ਕਾਜੂ ਦਾ ਰੇਟ ਅਠੱਤੀ ਪਰ ਕਿਲੋ ਦਰਾਮ ਆ। ਤੇ ਲੈਨੇ ਹਾਫ ਕਰ ਲੈਨੇ ਆ। ਖਾਣਾ ਪੀਣਾ ਵੀ ਦੋਸਤੋ ਜ਼ਰੂਰੀ ਆ, ਸਿਹਤ ਵੀ ਬਹੁਤ ਜ਼ਰੂਰੀ, ਧਿਆਨ ਰੱਖਣਾ ਚਾਹੀਦਾ। ਮੈਂ ਤਾਂ ਇਹੋ ਸਾਰਿਆਂ ਨੂੰ ਆਖਾਂਗਾ ਕਿ ਸਿਆਲ ਦੇ ਵਿੱਚ ਨਾ ਇਹ ਚੀਜ਼ਾਂ ਮੁੱਕਣ ਦਿਓ, ਬਾਕੀ ਗਰਮੀਆਂ ਦੀ ਖੈਰ ਆ। ਆਪ ਕਹਤੇ ਬਦਾਮ, ਮੈਂ ਅੱਧਾ ਕਿਲੋ ਕਰਦੇ, ਜਦੋਂ ਅੱਧਾ ਕਿਲੋ ਖਤਮ ਹੋਣਗੇ ਫੇਰ ਲੈ ਜਾਵਾਂਗੇ, ਐਵੇਂ ਬਾਅਦ ਦੇ ਵਿੱਚ ਰੁਲਦੇ ਰਹਿਣਗੇ, ਕੋਈ ਫਾਇਦਾ ਨਹੀਂ। ਹਾਫ ਕੇ ਜੀ ਲਏ ਆ ਤੇ ਦੇਖੋ ਤੁਹਾਡੇ ਸਾਹਮਣੇ ਸਤਾਰਾਂ ਦਰਾਮਾਂ ਦੇ ਬਣ ਗਏ ਆ। ਤੇ ਇਦਾਂ ਦਾ ਆਪਣਾ ਮਦੀਨਾ ਹਾਈਪਰ ਮਾਰਕੀਟ ਸਾਰੇ ਦੇਖੋ ਤੁਸੀਂ ਸਾਹਮਣੇ, ਬਹੁਤ ਵਧੀਆ ਸਮਾਨ ਇੱਥੇ ਤੇ ਕੁਆਲਿਟੀ ਵੀ ਬਹੁਤ ਘੈਂਟ ਤੇ ਸਸਤਾ। ਤੇ ਸਾਹਮਣੇ ਉਹ ਲੱਗੀ ਹੈ ਬੱਸ ਅਬੂ ਧਾਬੀ ਜਾਣ ਵਾਸਤੇ। ਤੇ ਠੀਕ ਹੈ ਜੀ, ਅੱਜ ਦਾ ਵਲੋਗ ਕਰਦੇ ਆ ਇੱਥੇ। ਮੌਸਮ ਵੀ ਥੋੜਾ ਬੱਦਲਵਾੜੀ ਪੂਰੀ ਆ, ਲੱਗਦਾ ਬਾਰਿਸ਼ ਬੁਰਸ਼ ਹੋਏਗੀ। ਤੇ ਕਰਦੇ ਆ ਵਲੋਗ ਅੱਜ ਦਾ ਇੱਥੇ ਐਂਡ। ਤੇ ਓਕੇ ਜੀ, ਸਾਰਿਆਂ ਨੂੰ ਮਿਲਦੇ ਆ ਅਗਲੇ ਵਲੋਗ ਦੇ ਵਿੱਚ।